ਸਤਿਨਾਮ ਸ੍ਰੀ ਵਾਹਿਗੁਰੂ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨ ਜਾਣੈ ਮੇਰਾ। ਸੁਣ ਲੋ ਮੇਰੇ ਮੀਤਾ ਮਹਿਮਾ ਸੰਤਾਂ ਦੀ। ਸੁਣ ਲੋ ਮੇਰੇ ਮੀਤਾ ਮਹਿਮਾ ਸੰਤਾਂ ਦੀ। ਸੁਣ ਲੋ ਮੇਰੇ
ਮਹਿਮਾ ਸੰਤਾਂ ਦੀ। ਸੁਣ ਲੋ ਮੇਰੇ ਮੀਤਾ, ਸੁਣ ਲੋ ਮੇਰੇ ਮੀਤਾ ਮਹਿਮਾ ਸੰਤਾਂ ਦੀ। ਸੁਣ ਲੋ ਮੇਰੇ ਮੀਤਾ ਮਹਿਮਾ ਸੰਤਾਂ ਦੀ।
ਸੁਣ ਲੋ ਮੇਰੇ ਮੀਤਾ ਮਹਿਮਾ ਸੰਤਾਂ ਦੀ। ਸੁਣ ਲੋ ਮੇਰੇ ਮੀਤਾ ਮਹਿਮਾ ਸੰਤਾਂ ਦੀ। ਸੁਣ ਲੋ ਮੇਰੇ ਮੀਤਾ
ਮਹਿਮਾ ਸੰਤਾਂ ਦੀ। ਸੁਣ ਲੋ ਮੇਰੇ ਮੀਤਾ ਮਹਿਮਾ, ਸੁਣ ਲੋ ਮੇਰੇ ਮੀਤਾ ਮਹਿਮਾ ਸੰਤਾਂ ਦੀ। ਸੁਣ ਲੋ ਮੇਰੇ ਮੀਤਾ ਮਹਿਮਾ ਸੰਤਾਂ ਦੀ।
ਵੇਦ ਕਤੇਬੋਂ ਵਾਰੀ ਮਹਿਮਾ ਸੰਤਾਂ ਦੀ। ਵੇਦ ਕਤੇਬੋਂ ਵਾਰੀ ਮਹਿਮਾ ਸੰਤਾਂ ਦੀ। ਵੇਦ ਕਤੇਬੋਂ
ਵਾਰੀ ਮਹਿਮਾ ਸੰਤਾਂ ਦੀ।
ਗੱਜ ਕੇ ਭਾਈ।
ਵੇਦ ਕਤੇਬੋਂ ਵਾਰੀ ਮਹਿਮਾ, ਵੇਦ ਕਤੇਬੋਂ ਵਾਰੀ ਮਹਿਮਾ ਸੰਤਾਂ ਦੀ। ਵੇਦ ਕਤੇਬੋਂ ਵਾਰੀ ਮਹਿਮਾ ਸੰਤਾਂ ਦੀ।
ਵੇਦ ਕਤੇਬੋਂ ਵਾਰੀ ਮਹਿਮਾ ਸੰਤਾਂ ਦੀ। ਵੇਦ ਕਤੇਬੋਂ ਵਾਰੀ ਮਹਿਮਾ ਸੰਤਾਂ ਦੀ। ਵੇਦ ਕਤੇਬੋਂ
ਵਾਰੀ ਮਹਿਮਾ ਸੰਤਾਂ ਦੀ। ਵੇਦ ਕਤੇਬੋਂ ਵਾਰੀ ਮਹਿਮਾ ਸੰਤਾਂ, ਵੇਦ ਕਤੇਬੋਂ ਵਾਰੀ ਮਹਿਮਾ ਸੰਤਾਂ ਦੀ, ਵੇਦ ਕਤੇਬੋਂ ਵਾਰੀ ਮਹਿਮਾ ਸੰਤਾਂ ਦੀ।
ਸੰਤ ਕੀ ਮਹਿਮਾ ਵੇਦ ਨਾ ਜਾਣੈ, ਜੇਤਾ ਸੁਨੈ ਤੇਤਾ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ, ਸਰਬ ਧਰਮਾਂ ਦੇ ਸਨੇਹੀਓ, ਸਰਬ ਨਾਨਕ ਨਾਮ ਲੇਵਾ, ਸਰਬ ਮਾਈ ਭਾਈ, ਬੜੇ ਪਿਆਰ ਦੇ ਨਾਲ ਮਾਘ ਮੰਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੋਹਣਾ, ਸਭਨਾ ਨੂੰ ਕਰ ਦਾਨ, ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ ਦਾ ਆਨੰਦ। ਬੜੇ ਪਿਆਰ ਦੇ ਨਾਲ ਰੱਬ ਰੰਗੀਆਂ ਰੂਹਾਂ ਤੋਂ, ਮਹਾਂਪੁਰਖਾਂ ਤੋਂ, ਸਤਪੁਰਸ਼ਾਂ ਤੋਂ ਆਪ ਜੀ ਅੰਮ੍ਰਿਤ ਵੇਲੇ ਤੋਂ ਮਾਣਦੇ ਆ ਰਹੇ ਹੋ। ਔਰ ਬਹੁਤ ਹੀ ਸਤਿਕਾਰਯੋਗ ਨਾਨਕਸਰ ਸੰਪਰਦਾਇ ਦੇ ਮੁਖੀ ਸੰਤ ਬਾਬਾ ਕਾਲਾ ਸਿੰਘ ਜੀ ਮਹਾਂਪੁਰਖਾਂ ਦੀ ਰਸਨਾ ਤੋਂ ਆਪ ਸਾਰੀਆਂ ਸੰਗਤਾਂ ਨੇ ਆਨੰਦ ਮਾਣਿਆ। ਆਓ ਜੋ ਇਹ ਉਦਮ ਉਪਰਾਲਾ ਬਹੁਤ ਹੀ ਪਿਆਰ ਵਾਲੀ ਆਤਮਾ ਮਹਾਂਪੁਰਖ ਸ੍ਰੀ ਮਾਨ ਸੰਤ ਬਾਬਾ ਅਜੀਤ ਸਿੰਘ ਜੀ, ਉਹਨਾਂ ਦਾ ਸਾਰਾ ਹੀ ਜਥਾ, ਪਿਆਰ ਵਾਲੇ ਮਹਾਂਪੁਰਖ ਬਾਬਾ ਕਰਮ ਸਿੰਘ ਜੀ ਬੈਠੇ ਹਨ। ਬਹੁਤ ਸੋਹਣਾ ਉਦਮ ਜੋ ਹਰੇਕ ਸਾਲ ਦੀ ਤਰ੍ਹਾਂ ਇਹ ਮਹਾਂਪੁਰਖਾਂ ਦੀ ਬਖਸ਼ਿਸ਼ ਕੀਤੀ ਹੋਈ ਇਹ ਪਾਵਨ ਧਰਤੀ ਸ੍ਰੀ ਮਾਨ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਇਸ ਧਰਤੀ ਨੂੰ ਭਾਗ ਲਾਏ, ਬਖਸ਼ਿਸ਼ਾਂ ਕੀਤੀਆਂ। ਫਿਰ ਅੱਗੇ ਸੱਚਖੰਡ ਵਾਸੀ ਸੰਤ ਬਾਬਾ ਜਸਵੰਤ ਸਿੰਘ ਜੀ ਮਹਾਰਾਜ, ਉਹਨਾਂ ਨੇ ਇਹ ਆਨੰਦ ਵਰਤਾਇਆ। ਫਿਰ ਉਸ ਤੋਂ ਅੱਗੇ ਮਹਾਂਪੁਰਖ ਸੰਤ ਬਾਬਾ ਅਜੀਤ ਸਿੰਘ ਜੀ ਇਹ ਆਨੰਦ ਵਰਤਾ ਰਹੇ ਹਨ। ਤੋ ਸਾਧ ਸੰਗਤ, ਇਹ ਬਖਸ਼ਿਸ਼ਾਂ ਮਹਾਂਪੁਰਖ ਦਰਗਾਹੀ ਮਹਾਂਪੁਰਖਾਂ ਦੇ ਹਿੱਸੇ ਹੀ ਆਈਆਂ।
ਜਿਵੇਂ ਸੰਤ ਬਾਬਾ ਨੰਦ ਸਿੰਘ ਜੀ ਮਹਾਰਾਜ ਪਹਿਲੇ ਸਮਿਆਂ ਦੇ ਵਿੱਚ ਜੇ ਸਿੱਖੀ ਦਾ ਪ੍ਰਚਾਰ ਕੀਤਾ ਹੈ, ਜੇ ਧੰਨ ਕਲਗੀਧਰ ਪਾਤਸ਼ਾਹ ਦੇ ਘਰ ਦਾ ਪ੍ਰਚਾਰ ਕੀਤਾ, ਅੰਮ੍ਰਿਤ ਦੀ ਦਾਤ ਬਖਸ਼ੀ ਹੈ, ਉਹਨਾਂ ਸਮਿਆਂ 'ਚ ਟਾਵੇਂ ਟਾਵੇਂ ਸਿੱਖ ਹੁੰਦੇ ਸੀ ਨਗਰਾਂ ਦੇ ਵਿੱਚ। ਐਸਾ ਸਮਾਂ ਸੀ, ਇੰਨੀ ਅਨਪੜ੍ਹਤਾ ਸੀ, ਚੌਥੇ ਪਿੰਡ ਜਾ ਕੇ ਚਿੱਠੀ ਪੜ੍ਹਾ ਕੇ ਆਉਣੀ ਪੈਂਦੀ। ਤੋ ਸਾਧ ਸੰਗਤ, ਇਹ ਦਰਗਾਹ ਤੋਂ ਬਖਸ਼ਿਸ਼ਾਂ ਲੈ ਕੇ ਆਏ ਮਹਾਂਪੁਰਖ ਸੰਤ ਬਾਬਾ ਨੰਦ ਸਿੰਘ ਜੀ ਔਰ 20ਵੀਂ ਸਦੀ ਕੇ ਅਵਤਾਰ ਸੰਤ ਮਹਾਰਾਜ ਧੰਨ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ। ਉਦੋਂ ਤਾਂ ਸ਼੍ਰੋਮਣੀ ਕਮੇਟੀ ਵੀ ਹੋਂਦ ਵਿੱਚ ਨਹੀਂ ਆਈ ਸੀ, ਇਹ ਵੀ 1920 ਦੇ ਵਿੱਚ ਆਈ ਹੈ। ਪਹਿਲੇ ਚੀਫ ਖਾਲਸਾ ਦੀਆਂ ਜਿਹੜੀਆਂ ਮੀਟਿੰਗਾਂ, ਖਾਲਸਾ ਕਾਲਜ, ਖਾਲਸਾ ਸਕੂਲ, ਇਹ ਮਾਲਵੇ ਦੀ ਧਰਤੀ ਨੂੰ ਮਹਾਂਪੁਰਖਾਂ ਨੇ ਨਿਵਾਜਿਆ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸਾਧ ਸੰਗਤ, ਜਿਹੜੀਆਂ ਅਸੀਂ ਹੁਣ ਵਿੱਦਿਆ ਲੈ ਰਹੇ ਹਾਂ ਨਾ ਵਿਦੇਸ਼ ਵਿੱਚ ਜਾ ਜਾ ਕੇ ਤਕਨੀਕੀ, ਇਹ ਮਹਾਂਪੁਰਖ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਨੇ ਪਹਿਲਾਂ ਹੀ ਸੰਤ ਬਾਬਾ ਤੇਜਾ ਸਿੰਘ ਜੀ ਮਹਾਂਪੁਰਖਾਂ ਨੂੰ ਵਿਦੇਸ਼ ਵਿੱਚ ਪੜ੍ਹਨ ਭੇਜਿਆ। ਉਸ ਸਮੇਂ ਦੇ ਉਹ ਡਬਲ MA ਸੀ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੋ ਇਸੇ ਕਰਕੇ ਫਿਰ ਅੱਗੇ ਸੰਤ ਬਾਬਾ ਨੰਦ ਸਿੰਘ ਜੀ ਮਹਾਂਪੁਰਖਾਂ ਨੇ ਵੀ ਉਹੀ ਪ੍ਰਚਾਰ ਸ਼ਬਦ ਦਾ ਕਲਗੀਧਰ ਪਾਤਸ਼ਾਹ ਦੇ ਘਰ ਦਾ। ਕਹਿੰਦੇ ਨਗਰਾਂ ਦੇ ਵਿੱਚ ਕੋਈ ਟਾਵਾਂ ਟਾਵਾਂ ਸਿੱਖ ਹੁੰਦਾ ਸੀ, ਦਰਗਾਹ ਤੋਂ ਇਹ ਮਹਾਂਪੁਰਖਾਂ ਦੀਆਂ ਡਿਊਟੀਆਂ ਲੱਗੀਆਂ। ਅੰਮ੍ਰਿਤ ਨੂੰ ਇੰਨਾ ਪਿਆਰ, ਇੰਨੀ ਤਰਜੀਹ ਦਿੰਦੇ ਸਨ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਵੀ। ਉਹ ਪੁਰਾਣੇ ਮਹਾਂਪੁਰਖਾਂ ਦਾ ਲਹਿਜਾ ਹੀ ਵੱਖਰਾ ਸੀ, ਕਿਸੇ ਨਾਲ ਕੋਈ ਮਤਭੇਦ ਨਹੀਂ। ਇੱਕ ਵਾਰੀ ਕਹਿੰਦੇ ਮਹਾਂਪੁਰਖ ਧੰਨ ਬਾਬਾ ਅਤਰ ਸਿੰਘ ਜੀ ਜਥੇ ਸਮੇਤ ਆ ਰਹੇ ਹਨ, ਤੁਰੇ ਆਉਂਦੇ ਨੇ। ਸ਼ਾਮਾਂ ਦਾ ਸਮਾਂ, ਦੋ ਤਿੰਨ ਸ਼ਰਾਬੀ ਮਿਲ ਗਏ। ਕਹਿੰਦੇ ਇਹ ਸਿੱਖ ਰੋਜ਼ ਹੀ ਕਹਿੰਦਾ ਅੰਮ੍ਰਿਤ ਛਕੋ, ਸਿੰਘ ਸਜੋ, ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕੀ ਰੱਖਿਆ ਇਹਦੇ ਵਿੱਚ? ਜਿਵੇਂ ਬਾਬਾ ਜੀ ਸਮਝਾ ਰਹੇ ਸੀ, ਇਹ ਤਾਂ ਉਹਨੂੰ ਪਤਾ ਹੈ ਜਿਹਨੇ ਸਾਧ ਸੰਗਤ ਇਹ ਆਨੰਦ ਮਾਣਿਆ ਹੈ ਜਾਂ ਮਾਣ ਰਹੇ ਹਨ।
ਕਹਿੰਦੇ ਰੋਜ਼ ਹੀ ਕਹਿੰਦਾ ਅੰਮ੍ਰਿਤ ਛਕੋ ਸਿੰਘ ਸਜੋ, ਆਓ ਅੱਜ ਇਹਨੂੰ ਘੇਰਦੇ ਆਂ ਆਪਾਂ। ਗੱਜ ਕੇ ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਇਉਂ ਮਹਾਂਪੁਰਖਾਂ ਦਾ ਜੱਥਾ ਨੇੜੇ ਆਇਆ, ਉਹ ਸ਼ਰਾਬੀ ਐ ਮੂਹਰੇ ਹੋ ਗਏ। ਕਹਿੰਦੇ ਸਿੱਖਾ ਰੁਕ ਜਾ, ਗੱਜ ਕੇ ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਕਹਿੰਦੇ ਹਾਂ ਭਾਈ। ਕੌਲੇ 'ਚ ਸਾਧ ਸੰਗਤ ਕਹਿੰਦੇ ਉਹ ਸ਼ਰਾਬ ਪਾਤੀ, ਕਹਿੰਦੇ ਫੇਰ ਲੰਘਣ ਦਿਆਂਗੇ, ਪਹਿਲਾਂ ਪੀ। ਗੱਜ ਕੇ ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਕਹਿੰਦੇ ਆਹ ਵੀ ਪੀ ਕੇ ਵੇਖ ਲੈ, ਤੂੰ ਰੋਜ਼ ਕਹਿਣਾ ਅੰਮ੍ਰਿਤ ਛਕੋ ਆਨੰਦ ਬੜਾ, ਇਹਦੀ ਮਸਤੀ ਬੜੀ ਹੈ। ਗੁਰਸਿੱਖ ਜਿਹੜੇ ਨਾਲ ਸੀ ਸਿੰਘ, ਉਹਨਾਂ ਦਾ ਤਲਵਾਰਾਂ ਦੇ ਮੁੱਠਿਆਂ ਤੇ ਹੱਥ ਗਿਆ। ਮਹਾਂਪੁਰਖ ਕਹਿੰਦੇ ਰੁਕ ਜਾਓ। ਕਹਿੰਦੇ ਕੋਈ ਗੱਲ ਨਹੀਂ। ਕਹਿੰਦੇ ਮਹਾਰਾਜ ਤੁਹਾਡੀ ਤੋਹੀਨ ਕੀਤੀ ਹੈ। ਕਹਿੰਦੇ ਕੋਈ ਨਾ, ਆਪਾਂ ਕਲਗੀਧਰ ਪਾਤਸ਼ਾਹ ਦੇ ਕੂਕਰ ਹਾਂ। ਗੱਜ ਕੇ ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਆਪਾਂ ਪ੍ਰਚਾਰ ਕਰਨਾ ਦਸ਼ਮੇਸ਼ ਮਹਾਰਾਜ ਦੇ ਘਰ ਦਾ। ਕਹਿੰਦੇ ਅੱਛਾ ਭਾਈ ਪਾ ਦੋ, ਕੋਈ ਗੱਲ ਨਹੀਂ, ਪੀ ਲਾਂਗੇ। ਪਾ ਦਿੱਤੀ ਕੌਲਿਆਂ 'ਚ। ਕਹਿੰਦੇ ਐਈਂ ਕੂਕਰ ਖੜ੍ਹਾ ਸੀ ਕੋਲੇ, ਕੂਕਰ ਜਾਂਦਾ ਸੀ, ਕੁੱਤਾ ਭਾ ਮਹਾਂਪੁਰਖਾਂ ਨੇ ਬੁਲਾ ਲਿਆ। ਕਹਿੰਦੇ ਅਸੀਂ ਫੇਰ ਪੀਵਾਂਗੇ, ਪਹਿਲਾਂ ਇਹ ਕੌਲਾ ਜਿਹੜਾ ਇਹ ਕੁੱਤੇ ਅੱਗੇ ਰੱਖੋ। ਕਹਿੰਦੇ ਜੂਠੀ ਕਰ ਦੇਗਾ। ਕਹਿੰਦੇ ਰੱਖੋ ਤੇ ਸਹੀ। ਜਦੋਂ ਰੱਖਿਆ, ਕਹਿੰਦੇ ਕੁੱਤੇ ਨੇ ਵੀ ਮੂੰਹ ਨਹੀਂ ਲਾਇਆ, ਸੁੰਘ ਕੇ ਮੁੜ ਗਿਆ। ਗੱਜ ਕੇ ਆਖੋ ਸਤਿ।
ਸ੍ਰੀ ਵਾਹਿਗੁਰੂ।
ਕਹਿੰਦੇ ਜੂਠਾ ਕੀਤਾ? ਕਹਿੰਦੇ ਨਹੀਂ। ਮਹਾਂਪੁਰਖ ਕਹਿੰਦੇ ਓ ਭਲਿਓ ਪੁਰਸ਼ੋ, ਤੁਸੀਂ ਕਿੰਨੇ ਮਾੜੇ ਕਰਮ ਵਾਲੇ ਹੋ, ਕਿੰਨੇ ਨਿਭਾਗੇ ਹੋ। ਕਹਿੰਦੇ ਕੀ ਗੱਲ? ਕਹਿੰਦੇ ਆ ਕੂਕਰ ਨੇ, ਕੁੱਤੇ ਨੇ ਵੀ ਮੂੰਹ ਨਹੀਂ ਲਾਇਆ ਜਿਹੜੀ ਚੀਜ਼ ਤੁਸੀਂ ਪੀ ਰਹੇ ਹੋ। ਗੱਜ ਕੇ ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਸਾਧੂਆਂ ਦੇ ਬੋਲਾਂ ਦੇ ਵਿੱਚ ਬਰਕਤ ਹੁੰਦੀ ਹੈ, ਬਖਸ਼ਿਸ਼ ਹੁੰਦੀ ਹੈ। ਇੰਨੇ ਪਿਆਰ ਨਾਲ ਮਹਾਂਪੁਰਖਾਂ ਨੇ ਆਖਿਆ, ਕਹਿੰਦੇ ਜੇ ਪੀਣੀ ਆ ਨਾ, ਜੇ ਪੀਣੀ ਹੈ, ਕਹਿੰਦੇ ਖੰਡੇ ਬਾਟੇ ਦੀ ਪਹੁਲ ਪੀ ਲਓ। ਗੱਜ ਕੇ ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਪੜ੍ਹਿਓ ਧਾਰਨਾ, ਬੜੇ ਪਿਆਰ ਦੇ ਨਾਲ ਮਹਾਂਪੁਰਖ ਪੜ੍ਹਦੇ ਸੀ। ਆ ਮਲਵਈ ਕੀਰਤਨ ਹੈ ਜਿਹੜਾ ਸਿੱਧੀਆਂ ਧਾਰਨਾ ਵਿੱਚ, ਹੁਣ ਤੇ ਗੱਲਾਂ ਹੀ ਕੁਝ ਹੋਰ ਨੇ। ਪਹਿਲੇ ਮਹਾਂਪੁਰਖ ਸੱਥਾਂ ਦੇ ਵਿੱਚ ਐਂ ਖੜ੍ਹ ਕੇ ਕੀਰਤਨ ਕਰਦੇ, ਸਿੰਘ ਭਵ ਖੰਡਨੇ ਮਰਦੰਗ ਦੇ ਨਾਲ ਸਾਧ ਸੰਗਤ ਤਿੰਨ ਹਿੱਸਿਆਂ ਦੇ ਵਿੱਚ ਬੋਲਦੇ। ਆਓ ਉਸੇ ਲਹਿਜੇ ਦੇ ਵਿੱਚ ਸਾਰੀ ਸੰਗਤ ਜਪਿਓ, ਪਹਿਲੇ ਦਾਸ, ਸਾਰੇ ਵੀਰ ਜਥੇ ਵਾਲੇ, ਫਿਰ ਤੀਸਰੇ ਹਿੱਸੇ ਵਿੱਚ ਮੇਰੀਆਂ ਮਾਤਾਵਾਂ, ਭੈਣਾਂ, ਬੱਚੀਆਂ ਸਾਰੇ ਜਪਿਓ ਭਾਈ।
ਓ ਜੇ ਪੀਣੀ ਐ ਪੀ ਲੈ ਪੌਹਲ ਖੰਡੇ ਧਾਰ, ਜੇ ਪੀਣੀ ਐ ਪੀ ਲੈ ਪੌਹਲ ਖੰਡੇ ਧਾਰ, ਜੇ ਪੀਣੀ ਐ
ਪੀ ਲੈ ਪੌਹਲ ਖੰਡੇ ਧਾਰ।
ਗੱਜ ਕੇ
ਜੇ ਤੂੰ ਪੀਣੀ ਐ ਪੀ ਲੈ ਪੌਹਲ ਖੰਡੇ ਧਾਰ, ਪੀ ਲੈ ਪੌਹਲ ਖੰਡੇ ਧਾਰ, ਜੇ ਪੀਣੀ ਐ ਪੀ ਲੈ ਪੌਹਲ ਖੰਡੇ ਧਾਰ।
ਜੇ ਪੀਣੀ ਐ ਪੀ ਲੈ ਪੌਹਲ ਖੰਡੇ ਧਾਰ, ਜੇ ਪੀਣੀ ਐ ਪੀ ਲੈ ਪੌਹਲ ਖੰਡੇ ਧਾਰ।
ਜੇ ਪੀਣੀ ਐ ਪੀ ਲੈ ਪੌਹਲ ਖੰਡੇ ਧਾਰ, ਜੇ ਪੀਣੀ ਐ ਪੀ ਲੈ ਪੌਹਲ ਖੰਡੇ ਧਾਰ, ਜੇ ਪੀਣੀ ਐ ਪੀ ਲੈ ਪੌਹਲ ਖੰਡੇ ਧਾਰ, ਜੇ ਪੀਣੀ ਐ ਪੀ ਲੈ ਪੌਹਲ ਖੰਡੇ ਧਾਰ।
ਪੌਹਲ ਖੰਡੇ ਧਾਰ, ਪੀ ਲੈ ਪੌਹਲ ਖੰਡੇ ਧਾਰ, ਪੌਹਲ ਖੰਡੇ ਧਾਰ, ਪੀ ਲੈ ਪੌਹਲ ਖੰਡੇ ਧਾਰ, ਪੀ ਲੈ
ਪੌਹਲ ਖੰਡੇ ਧਾਰ, ਪੌਹਲ ਖੰਡੇ ਧਾਰ, ਪੀ ਲੈ ਪੌਹਲ ਖੰਡੇ ਧਾਰ, ਪੀ ਲੈ ਪੌਹਲ ਖੰਡੇ ਧਾਰ, ਪੌਹਲ ਖੰਡੇ ਧਾਰ, ਪੀ ਲੈ ਪੌਹਲ ਖੰਡੇ ਧਾਰ, ਪੌਹਲ ਖੰਡੇ ਧਾਰ, ਪੌਹਲ ਖੰਡੇ ਧਾਰ।
ਹੋ ਜੂ ਜਨਮ ਸੁਹੇਲਾ, ਓ ਹੋ ਜੂ ਜਨਮ ਸੁਹੇਲਾ,
ਹੋ ਜੂ ਜਨਮ ਸੁਹੇਲਾ, ਹੋ ਜੂ ਜਨਮ ਸੁਹੇਲਾ, ਹੋ ਜੂ ਜਨਮ ਸੁਹੇਲਾ, ਹੋ ਜੂ ਜਨਮ ਸੁਹੇਲਾ।
ਜਨਮ ਸੁਹੇਲਾ, ਹੋ ਜੂ ਜਨਮ, ਹੋ ਜੂ ਜਨਮ ਸੁਹੇਲਾ, ਹੋ ਜੂ ਜਨਮ ਸੁਹੇਲਾ,
ਹੋ ਜੂ ਜਨਮ ਸੁਹੇਲਾ, ਹੋ ਜੂ ਜਨਮ ਸੁਹੇਲਾ, ਹੋ ਜੂ ਜਨਮ ਸੁਹੇਲਾ, ਜਨਮ ਸੁਹੇਲਾ, ਹੋ ਜੂ ਜਨਮ ਸੁਹੇਲਾ, ਹੋ ਜੂ ਜਨਮ ਸੁਹੇਲਾ, ਜਨਮ ਸੁਹੇਲਾ, ਹੋ ਜੂ ਜਨਮ ਸੁਹੇਲਾ।
ਪੀਵੋ ਪਾਹੁਲ ਖੰਡੇ ਧਾਰ, ਹੋਏ ਜਨਮ ਸੁਹੇਲਾ। ਬਾਹੋ ਬਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ ਦਾ ਉਪਦੇਸ਼ ਸੰਤ ਮਹਾਰਾਜ ਨੇ ਦਿੱਤਾ। ਕਹਿੰਦੇ ਜਿਹਨੂੰ ਕੁੱਤੇ ਨਹੀਂ ਪੀ ਰਹੇ, ਉਹ ਤੁਸੀਂ ਪੀ ਰਹੇ ਹੋ। ਬਸ ਇੰਨਾ ਕਹਿਣ ਦੀ ਦੇਰ ਸੀ, ਐਡੀ ਕਮਾਈ ਦੇ ਮਾਲਕ, ਐਡੇ ਪ੍ਰਤਾਪੀ ਮਹਾਂਪੁਰਖ ਸ਼ਰਾਬੀਆਂ ਨੂੰ ਵੀ ਅੰਮ੍ਰਿਤ ਛਕਾ ਦਿੱਤਾ। ਗੱਜ ਕੇ ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਫਿਰ ਇੱਕ ਵਾਰੀ ਕਹਿੰਦੇ ਜਿਹੜੀ ਗੁਰਸਾਗਰ ਮਸਤੂਆਣਾ ਸਾਹਿਬ ਇੱਕ ਖੂਹੀ ਹੈ ਸਰੋਵਰ ਦੇ ਨਾਲ, ਉੱਥੇ ਇੱਕ ਬਹੁਤ ਭਾਰੀ ਨਿੰਮ ਸੀ। ਇੱਧਰ ਬੁੰਗਾ ਸਾਹਿਬ ਗੁਰਦੁਆਰਾ, ਉੱਥੇ ਮਹਾਂਪੁਰਖਾਂ ਦਾ ਆਸਣ ਹੁੰਦਾ ਹੈ। ਉੱਥੇ ਬਹਿ ਕੇ ਸਾਰੇ ਸਥਾਨ ਦੀ ਸੰਤ ਮਹਾਰਾਜ ਨੇ ਸੇਵਾ ਕਰਾਈ। ਇੱਕ ਦਿਨ ਉਹ ਨਿੰਮ ਥੱਲੇ ਬੈਠੇ ਹਨ, ਖੂਹੀ ਦੇ ਵਿੱਚ ਉਹਨਾਂ ਦੀ ਨਜ਼ਰ ਗਈ, ਇਉਂ ਮਹਾਂਪੁਰਖ ਤੱਕੀ ਜਾਂਦੇ ਹਨ। ਮਹਾਂਪੁਰਖਾਂ ਦੇ ਕੋਲ ਪਿਆਰੇ ਸਿੱਖ ਸੇਵਕ ਜਥਾ ਬੈਠਾ ਹੈ। ਮਹਾਰਾਜ ਕੀ ਤੱਕ ਰਹੇ ਹੋ? ਕਿੰਨਾ ਸਮਾਂ ਹੋ ਗਿਆ ਟਿਕਟਿਕੀ ਲਗਾਈ ਬੈਠੇ ਹੋ? ਨੇਤਰਾਂ ਚੋਂ ਬੈਰਾਗ ਦਾ ਜਲ ਆ ਗਿਆ। ਕਹਿੰਦੇ ਸਿੱਖੋ, ਮੇਰਾ ਇਉਂ ਜੀ ਕਰਦਾ ਹੈ, ਇਉਂ ਮਨ ਕਰਦਾ ਮੇਰਾ, ਕਹਿੰਦੇ ਆ ਖੂਹੀ ਦਾ ਮੈਂ ਬਾਟਾ ਬਣਾ ਦਿਆਂ, ਬਾਟਾ ਤਿਆਰ ਕਰ ਦਿਆਂ। ਗੱਜ ਕੇ ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਪੰਜ ਪਿਆਰਿਆਂ ਨੂੰ ਇੱਥੇ ਖਿਲਾਰ ਕੇ ਇਹਦੇ ਚ ਪਤਾਸੇ ਪਾ ਕੇ ਕਹਿੰਦੇ ਖੂਹ ਅੰਮ੍ਰਿਤ ਦੇ ਨਾਲ ਭਰ ਜੇ। ਗੱਜ ਕੇ ਆਖੋ ਸਤਿਨਾਮ ਜਿਹੜਾ ਆਵੇ ਛਕੀ ਜਾਏ।
ਸ੍ਰੀ ਵਾਹਿਗੁਰੂ।
ਪਹਿਲੇ ਸਾਧ ਸੰਗਤ ਨਗਰਾਂ ਦੇ ਵਿੱਚ ਵੀ ਖੂਹ ਹੁੰਦੇ ਸੀ। ਕਹਿੰਦੇ ਜੇ ਕਿਤੇ ਸਾਰੇ ਖੂਹਾਂ ਦੇ ਵਿੱਚ ਅੰਮ੍ਰਿਤ ਹੋ ਜੇ ਨਾ, ਜਿਹੜਾ ਆਵੇ ਛਕੀ ਜਾਵੇ। ਮੈਂ ਪਿੰਡ ਪਿੰਡ ਸਾਰੇ ਹੀ ਰੰਗਿਆ ਹੋਇਆ ਕਲਗੀਧਰ ਪਾਤਸ਼ਾਹ ਦਾ ਸਿੱਖ ਦੇਖਾਂ। ਗੱਜ ਕੇ ਆਖੋ
ਸਤਿਨਾਮ ਸ੍ਰੀ ਵਾਹਿਗੁਰੂ।
ਤੋ ਕਹਿਣ ਤੋਂ ਭਾਵ ਮਹਾਂਪੁਰਖਾਂ ਨੇ ਨੀ ਤਨਦੇਹੀ ਦੇ ਨਾਲ, ਉਹਨਾਂ ਸਮਿਆਂ ਦੇ ਵਿੱਚ ਕੋਈ ਐਡੇ ਉੱਚ ਸਾਧਨ ਨਹੀਂ ਸੀ ਜਿਵੇਂ ਹੁਣ ਗੱਡੀਆਂ, ਕਾਰਾਂ, ਮੋਟਰਸਾਈਕਲਾਂ ਦੇ ਸਾਧਨ ਹਨ। ਪੈਦਲ ਜਾ ਜਾ ਕੇ ਨਗਰਾਂ ਦੇ ਵਿੱਚ ਪ੍ਰਚਾਰ ਕਰਨਾ, ਕੀਰਤਨ ਕਰਨਾ। ਤੋ ਸਾਧ ਸੰਗਤ ਜਿੱਥੇ ਦੀਵਾਨ ਹੋਣਾ ਮਹਾਂਪੁਰਖਾਂ ਦਾ, ਪਹਿਲੇ ਹੀ ਜਾ ਕੇ ਆਪ ਉਹਨਾਂ ਨੇ ਸਟੇਜ ਦੀ ਤਿਆਰੀ, ਗੁਰੂ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਸਰੂਪ ਬੀੜ ਲੈ ਕੇ ਆਉਣੀ। ਕਹਿੰਦੇ ਤਾਬਿਆਂ ਬਹਿ ਜਾਣਾ। ਫਿਰ ਜਿੰਨਾ ਸਮਾਂ ਸੰਗਤ ਆਈ ਜਾਂਦੀ, ਜਥਾ ਸ਼ਬਦ ਪੜ੍ਹੀ ਜਾਂਦਾ, ਜਦੋਂ ਪੰਡਾਲ ਭਰ ਜਾਂਦਾ, ਫਿਰ ਮਹਾਰਾਜ ਆਪਣੇ ਪ੍ਰਬਚਨ ਸੰਗਤ ਨੂੰ ਸੁਣਾਉਂਦੇ ਸੀ। ਤੋ ਸਾਧ ਸੰਗਤ ਉਸੇ ਪਰਪਾਟੀ ਤਹਿਤ ਧੰਨ ਧੰਨ ਸੰਤ ਬਾਬਾ ਨੰਦ ਸਿੰਘ ਜੀ ਮਹਾਰਾਜ, ਉਹਨਾਂ ਦੀ ਦਰਗਾਹੀ ਡਿਊਟੀ ਲੱਗੀ। ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਇਸ ਧਰਤੀ ਨੂੰ ਭਾਗ ਲਾਏ ਮਾਘ ਦੇ ਮਹੀਨੇ ਦੇ ਵਿੱਚ, ਜਿਸ ਦੀ ਪ੍ਰਥਾਏ ਆਪਾਂ ਸਾਧ ਸੰਗਤ 12 ਮਾਹਾਂ ਦੇ ਪਾਠ ਦੇ ਵਿੱਚ ਮਹਾਰਾਜ ਉਸਤਤ ਕਰਦੇ ਹਨ ਇਸ ਮਹੀਨੇ ਦੀ। ਕਹਿੰਦੇ ਜਿਹੜਾ ਇਸ ਮਾਘ ਦੇ ਮਹੀਨੇ ਦੇ ਵਿੱਚ ਸਾਧੂਆਂ ਦੀ ਧੂੜੀ ਲੈਂਦਾ ਹੈ, ਸੰਗਤ ਕਰਦਾ ਹੈ, ਸੇਵਾ ਕਰਦਾ ਹੈ, ਔਰ ਸਾਧ ਸੰਗਤ ਗਰੀਬ ਨਵਾਜ਼ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਮਾਘ ਮੰਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ, ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗੁਮਾਨ। ਗਰੀਬ ਨਵਾਜ਼ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਉਹਦਾ ਜਨਮ ਵੀ ਤੇ ਉਹਦਾ ਕਰਮ ਵੀ ਉਜਲਾ ਹੋ ਜਾਂਦਾ ਹੈ। ਗੱਜ ਕੇ ਆਖੋ ਸਤਨਾਮ ਆਓ ਪਿਆਰ ਨਾਲ ਪੜ੍ਹ ਲਓ ਧਾਰਨਾ, ਸਮਾਂ ਵੀ ਨੇੜੇ ਦਾ ਹੋ ਚੁੱਕਿਆ।
ਸ੍ਰੀ ਵਾਹਿਗੁਰੂ।
ਬੇਅੰਤ ਜਥੇ ਸਤਿਕਾਰਯੋਗ ਵਿਦਵਾਨ ਬੁੱਧੀਜੀਵੀ ਸੰਤ ਮਹਾਂਪੁਰਖ ਬੈਠੇ ਹਨ। ਆਪਾਂ ਨੇ ਸਾਰਿਆਂ ਦੀ ਰਸਨਾ ਤੋਂ ਕਮਾਏ ਹੋਏ ਬਚਨ ਸਰਵਣ ਕਰਨੇ ਹਨ। ਤਿੰਨ ਹਿੱਸਿਆਂ ਵਿੱਚ ਗੱਜ ਵੱਜ ਕੇ ਬੋਲਿਓ, ਕੋਈ ਰਸਨਾ ਵਾਂਝੀ ਨਾ ਰਹੇ। ਮੈਂ ਆਹੀ ਧਾਰਨਾ ਪੜ੍ਹ ਕੇ ਫਿਰ ਵਿਸ਼ਰਾਮ। ਧੂੜੀ ਕਰ ਇਸ਼ਨਾਨ, ਧੂੜੀ ਕਰ ਇਸ਼ਨਾਨ, ਧੂੜੀ ਕਰ ਇਸ਼ਨਾਨ, ਧੂੜੀ ਕਰ ਇਸ਼ਨਾਨ
ਜੀ, ਧੂੜੀ ਕਰ ਇਸ਼ਨਾਨ, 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 ਧੂੜੀ ਕਰ ਇਸ਼ਨਾਨ।
ਧੂੜੀ ਕਰ ਇਸ਼ਨਾਨ, ਧੂੜੀ ਕਰ ਇਸ਼ਨਾਨ, ਧੂੜੀ ਕਰ ਇਸ਼ਨਾਨ, ਧੂੜੀ ਕਰ ਇਸ਼ਨਾਨ।
ਜੀ ਧੂੜੀ ਕਰ ਇਸ਼ਨਾਨ, ਧੂੜੀ ਕਰ ਇਸ਼ਨਾਨ, ਧੂੜੀ ਕਰ ਇਸ਼ਨਾਨ, ਧੂੜੀ ਕਰ ਇਸ਼ਨਾਨ, ਧੂੜੀ ਕਰ ਇਸ਼ਨਾਨ।
ਭੈਣਾਂ ਗੱਜ ਵੱਜ ਕੇ, ਆਵਾਜ਼ ਨਹੀਂ ਆ ਰਹੀ ਭਾਈ। ਹਾਂ ਭਾਈ। ਮਾਘ ਮੰਝਨ ਸੰਗ ਸਾਧੂਆਂ, ਮਾਘ ਮੰਝਨ ਸੰਗ, ਮਾਘ ਮੰਝਨ ਸੰਗ ਸਾਧੂਆਂ, ਮਾਘ ਮੰਝਨ ਸੰਗ ਸਾਧੂਆਂ।
ਮਾਘ ਮੰਝਨ ਸੰਗ ਸਾਧੂਆਂ,
ਮਾਘ ਮੰਝਨ ਸੰਗ
ਸਾਧੂਆਂ, ਮਾਘ ਮੰਝਨ ਸੰਗ ਸਾਧੂਆਂ, ਮਾਘ ਮੰਝਨ ਸੰਗ ਸਾਧੂਆਂ। ਮਾਘ ਮੰਝਨ ਸੰਗ।
ਧੂੜੀ ਕਰ ਇਸ਼ਨਾਨ, ਧੂੜੀ ਕਰ ਇਸ਼ਨਾਨ, ਧੂੜੀ ਕਰ ਇਸ਼ਨਾਨ, ਧੂੜੀ ਕਰ ਇਸ਼ਨਾਨ।
ਜੀ ਧੂੜੀ ਕਰ ਇਸ਼ਨਾਨ, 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 ਧੂੜੀ ਕਰ ਇਸ਼ਨਾਨ।
ਜਨਮ ਕਰਮ ਮਲ ਉਤਰੈ, ਜਨਮ ਕਰਮ ਮਲ ਉਤਰੈ।
ਜਨਮ ਕਰਮ ਮਲ ਉਤਰੈ, ਜਨਮ ਕਰਮ ਮਲ ਉਤਰੈ, ਕਰਮ ਮਲ ਉਤਰੈ, ਜਨਮ ਕਰਮ ਮਲ ਉਤਰੈ।
ਮਨ ਤੇ ਜਾਏ ਗੁਮਾਨ, ਮਨ ਤੇ ਜਾਏ ਗੁਮਾਨ, ਮਨ ਤੇ ਜਾਏ ਗੁਮਾਨ, ਮਨ ਤੇ ਜਾਏ ਗੁਮਾਨ।
ਓ ਮਨ ਤੇ ਜਾਏ ਗੁਮਾਨ, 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 ਮਨ ਤੇ ਜਾਏ ਗੁਮਾਨ।
ਮਾਘ ਮੰਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗੁਮਾਨ ਦਾ ਆਨੰਦ। ਆਪ ਜੀ ਸਰਵਣ ਕਰ ਰਹੇ ਸੀ। ਸੋ ਆਓ, ਸਮਾਂ ਜਿਹੜਾ ਸਟੇਜ ਦੀ ਤਰਫ ਮਿਲਿਆ ਸੀ, ਉਸ ਦਾ ਵਿਸ਼ਰਾਮ ਹੈ। ਦਾਸ ਕੋਈ ਗੁਣੀ, ਕੋਈ ਗਿਆਨੀ, ਕੋਈ ਵਿਦਵਾਨ, ਕੋਈ ਕੀਰਤਨੀਆ ਨਹੀਂ। ਆਪ ਸਰਬ ਸੰਗਤਾਂ ਦੇ ਚਰਨਾਂ ਦੀ ਧੂੜ ਹਾਂ, ਸਾਹਿਬਾਂ ਦੇ ਘਰ ਦੀ ਉਸਤਤੀ ਕਰਦੇ ਹਾਂ। ਤਮਾਮ ਬੇਅੰਤ ਭੁੱਲਾਂ ਹੋ ਜਾਂਦੀਆਂ ਹਨ। ਸਾਧ ਸੰਗਤ, ਸਤਿਗੁਰੂ ਬਖਸ਼ਣ ਯੋਗ ਹਨ, ਬਹੁਤ ਹੀ ਪਿਆਰ ਵਾਲੀ ਆਤਮਾ ਹਨ ਸੰਤ ਬਾਬਾ ਅਜੀਤ ਸਿੰਘ ਜੀ ਮਹਾਂਪੁਰਸ਼, ਜਿਨ੍ਹਾਂ ਨੇ ਦਾਸ ਨੂੰ ਹੁਕਮ ਕੀਤਾ ਹੈ, ਆਪ ਸਭ ਸੰਗਤਾਂ ਦੇ ਦਰਸ਼ਨ ਕੀਤੇ ਹਨ। ਮੈਂ ਛੋਟਾ ਹੁੰਦਾ ਪਹਿਲੇ ਮਸਤੂਆਣਾ ਸਾਹਿਬ ਦੀ ਧਰਤੀ ਤੋਂ ਬਖਸ਼ਿਸ਼, ਫਿਰ ਕੁਝ ਸਮਾਂ ਮੈਂ ਇਸ ਸਥਾਨ ਦੇ ਉੱਤੇ ਅਖੰਡ ਪਾਠਾਂ ਦੇ ਵਿੱਚ ਮੈਂ ਸੇਵਾ ਕਰਦਾ ਰਿਹਾ। ਫਿਰ ਤੀਸਰੀ ਡਿਊਟੀ ਅਸੀਂ ਇੱਥੇ ਕੀਰਤਨ ਦੀ ਕਰਨੀ। ਜੋ ਇਹ ਬਖਸ਼ਿਸ਼ਾਂ ਰਹਿਮਤਾਂ ਮਹਾਂਪੁਰਖਾਂ ਦੀ ਸ਼ਰਨ ਚੋਂ ਹੀ ਮਿਲੀਆਂ ਹਨ। ਤੋ ਸਾਧ ਸੰਗਤ, ਸਤਿਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਗਰੀਬ ਨਵਾਜ਼ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਨਾਲ ਬਣ ਆਵੇ, ਨਿਭ ਜਾਵੇ। ਇਹ ਅਰਦਾਸ ਕਰਿਓ, ਰਹਿੰਦੇ ਸਵਾਸਾਂ ਤੱਕ ਗਰੀਬ ਨਵਾਜ਼ ਸਾਹਿਬ ਸੱਚੇ ਪਾਤਸ਼ਾਹ ਦੇ ਘਰ ਦੀ ਉਸਤਤੀ ਕਰਦੇ ਰਹੀਏ। ਜਿੰਨੀ ਸੰਗਤ ਪਹੁੰਚੀ ਹੈ, ਦੂਰ ਦਰਾਜ਼ ਤੋਂ ਮਹਾਂਪੁਰਖ ਸਤਪੁਰਸ਼ ਆਏ ਹਨ, ਸਭਨਾਂ ਦਾ ਮੈਂ ਆਪਣੀ ਤਰਫ ਤੋਂ ਹੀ ਹਿਰਦੇ ਕਰਕੇ ਧੰਨਵਾਦੀ ਹਾਂ। ਸੋ ਗਰੀਬ ਨਵਾਜ਼ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦੇ ਰਹੀਏ, ਬੇਨਤੀ ਕਰਦੇ ਰਹੀਏ, ਸੱਚੇ ਪਾਤਸ਼ਾਹ ਰਹਿਮਤਾਂ ਬਖਸ਼ਿਸ਼ਾਂ ਦੇ ਘਰ ਵਿੱਚ ਆ ਕੇ ਸਦਾ ਇਹ ਸਮਾਂ ਬਖਸ਼ਦੇ ਰਹਿਣ। ਜੋ ਮਹਾਂਪੁਰਖ ਉਪਰਾਲਾ ਕਰਦੇ ਹਨ, ਦੂਰ ਦੂਰ ਤੋਂ ਆ ਕੇ ਸਤਪੁਰਸ਼ ਸੱਚੇ ਪਾਤਸ਼ਾਹ ਦੇ ਘਰ ਦਾ ਸੁਨੇਹਾ ਦੇ ਰਹੇ ਨੇ, ਬਾਣੀ ਪੜ੍ਹੋ, ਨਾਮ ਜਪੋ, ਬਾਣੇ ਬਾਣੇ ਦੇ ਧਾਰਨੀ ਬਣੋ, ਨਸ਼ੇ ਛੱਡੋ, ਕੋਹੜ ਵੱਢੋ ਦਾ ਉਪਦੇਸ਼ ਮਹਾਂਪੁਰਖ ਦੇ ਕੇ ਗਏ ਹਨ। ਆਓ ਇੱਕ ਇੱਕ ਬਚਨ ਆਪਣੇ ਹਿਰਦੇ 'ਚ ਵਸਾਈਏ, ਅਮਲ ਕਰੀਏ, ਅਮਲ ਕਰਕੇ ਮਹਾਂਪੁਰਖਾਂ ਦਰਸਾਏ ਮਾਰਗ ਦੇ ਉੱਤੇ ਚੱਲਣ ਦਾ ਯਤਨ ਕਰੀਏ। ਸਤਿਗੁਰੂ ਕਿਰਪਾ ਕਰਨਗੇ, ਸਾਰੀਆਂ ਸੰਗਤਾਂ ਨੂੰ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ। ਆਓ ਇੰਨਾ ਹੀ ਸਮਾਂ ਪ੍ਰਵਾਨ ਕਰੋ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ
ਖਾਲਸਾ, ਕੀ ਫਤਿਹ।